ਇਸ ਤਰੀਕੇ ਦੇ ਨਾਲ ਆ ਜੋ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨੇ ਔਰ ਪੰਜਾਬ ਪੁਲਿਸ ਨੇ ਵਾਰ ਅਗੇਂਸ ਡਰਗ ਸ਼ੁਰੂ ਕੀਤੀ ਹੈ ਉਹਦੇ ਇੱਕ ਅਜਿਹਾ ਰਿਵਿਊ ਮੀਟਿੰਗ ਪਟਿਆਲਾ ਡਿਸਟ੍ਰਿਕਟ ਦੀ ਰੱਖੀ ਗਈ ਸੀ ਜਿਹਦੇ ਵਿੱਚ ਮੇਰੇ ਨਾਲ ਸਾਡੇ ਸਾਰੇ ਹੀ ਸਤਕਾਰਯੋਗ ਐਮਐਲਏ ਸਹਿਬਾਨ ਸਾਰੀ ਸਿਵਲ ਦੀ ਔਰ ਪੁਲਿਸ ਦੀ ਐਡਮਿਨਿਸਟ੍ਰੇਸ਼ਨ ਬੜੀ ਵਧੀਆ ਮੀਟਿੰਗ ਹੋਈ ਹੈ ਔਰ ਮੈਂ ਪੰਜਾਬ ਦੇ ਲੋਕਾਂ ਨੂੰ ਔਰ ਪਟਿਆਲਾ ਡਿਸਟ੍ਰਿਕਟ ਨੂੰ ਮੈਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਜੋ ਇਹ ਜੰਗ ਪੰਜਾਬ ਸਰਕਾਰ ਨੇ ਪੰਜਾਬ ਪੁਲਿਸ ਨੇ ਸ਼ੁਰੂ ਕੀਤੀ ਹੈ ਇਹ ਇਹਦੇ ਲਈ ਸਾਡਾ ਤਹਈਆ ਜਿਹੜਾ ਉਹ ਜਦੋਂ ਤੱਕ ਇਸ ਨਸ਼ੇ ਦੇ ਕੋਹੜ ਨੂੰ ਜੜੋਂ ਖਤਮ ਨਹੀਂ ਕੀਤਾ ਜਾਂਦਾ ਉਦੋਂ ਤੱਕ ਇਹ ਜਾਰੀ ਰਹੂਗਾ ਪਿਛਲੇ ਸਮਿਆਂ ਦੇ ਵਿੱਚ ਸਾਡੇ ਨੈਸ਼ਨਲ ਕਨਵੀਨ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਅਸੀਂ ਸਾਰੇ ਤੁਸੀਂ ਸਾਰੇ ਪੰਜਾਬ ਦੇ 3 ਕਰੋੜ ਲੋਕ ਇਸ ਬਿਮਾਰੀ ਤੋਂ ਇਸ ਕੈਂਸਰ ਤੋਂ ਗਰਸ ਸੀਗੇ ਪਿਛਲੇ ਸਮਿਆਂ ਦੇ ਵਿੱਚ ਪਿਛਲੀਆਂ ਸਰਕਾਰਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਇੱਕ ਨਾਰਕੋ ਟੈਰੋਰਿਜ਼ਮ ਬਣਿਆ ਜਿਹਦੇ ਵਿੱਚ ਇੱਕ ਨੈਕਸਸ ਬਣਿਆ ਜਿਹਦੇ ਵਿੱਚ ਕੁਝ ਪੋਲੀਟੀਕਲ ਲੋਕ ਕੁਝ ਪੁਲਿਸ ਮੁਲਾਜ਼ਮ ਜਾਂ ਅਫਸਰ ਤੇ ਡਰੱਗ ਸਮਗਲਰਸ ਨੇ ਜਿਹੜੇ ਉਹਨਾਂ ਦੇ ਇਸ ਨੈਕਸਸ ਨੇ ਇਹਨੂੰ ਇਸ ਜ਼ਹਿਰ ਨੂੰ ਪੰਜਾਬ ਦੇ ਘਰ ਘਰ ਤੱਕ ਪਹੁੰਚਾ ਦਿੱਤਾ ਤੇ ਸਾਡੇ ਵੱਲੋਂ ਸਾਡੀ ਸਰਕਾਰ ਵੱਲੋਂ ਪਿਛਲੇ 3 ਸਾਲ ਤੋਂ ਹੀ ਐਫਰਟਸ ਨੇ ਜਿਹੜੇ ਉਹ ਚੱਲ ਰਹੇ ਸੀਗੇ ਤੇ ਹੁਣ ਇਹਨੂੰ ਲਾਸਟ ੱੱਲ ਹੈ ਜਿਹੜਾ ਲਾਸਟ ਪੁਸ਼ ਜਿਹੜਾ ਉਹ ਦਿੱਤਾ ਜਾ ਰਿਹਾ ਹੈ ਤੇ ਮੈਨੂੰ ਇਹ ਦੱਸਦੇ ਹੋਏ ਸਕੂਨ ਔਰ ਤਸੱਲੀ ਮਹਿਸੂਸ ਹੋ ਰਹੀ ਹੈ ਕਿ ਪਿਛਲੇ 16 ਦਿਨਾਂ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਜਿਹੜੇ ਡਰੱਗ ਸਮੱਗਲਰਸ ਨੇ ਪੈਨਡਲਰਸ ਨੇ ਉਹ ਅਰੈਸਟ ਕੀਤੇ ਜਾ ਚੁੱਕੇ ਨੇ ਐਨਡੀਪੀਐਸ ਦੇ ਪਰਚੇਦਾਰਜ ਹੋ ਚੁੱਕੇ ਨੇ ਬਹੁਤ ਵੱਡੀਆਂ ਰਿਕਵਰੀਜ਼ ਨੇ ਜਿਹੜੀਆਂ ਉਹ ਹੋ ਚੁੱਕੀਆਂ ਨੇ ਤੇ ਪਟਿਆਲੇ ਜ਼ਿਲ੍ਹੇ ਦੀ ਕਾਰਗੁਜ਼ਾਰੀ ਵੀ ਇਸ ਜ਼ਿਲ੍ਹੇ ਇਸ ਪੱਖੋਂ ਬਹੁਤ ਵਧੀਆ ਰਹੀ ਹੈ ਔਰ ਮੈਂ ਉਹਨਾਂ ਡਰੱਗ ਸਮੱਗਲਰਜ਼ ਨੂੰ ਅ ਸਖਤ ਚੇਤਾਵਨੀ ਦੇਣੀ ਚਾਹੁੰਦਾ ਕਿ ਜਾਂ ਤਾਂ ਇਹ ਧੰਦਾ ਜਿਹੜਾ ਇਹ ਛੱਡ ਦਿਓ ਤੇ ਨਹੀਂ ਪੰਜਾਬ ਛੱਡ ਦਿਓ ਨਹੀਂ ਧੰਦਾ ਤੁਹਾਡੇ ਕੋਲੋਂ ਛੜਾਣਾ ਕਿਵੇਂ ਹੈ ਇਹ ਸਾਨੂੰ ਪੰਜਾਬ ਸਰਕਾਰ ਨੂੰ ਪੰਜਾਬ ਪੁਲਿਸ ਨੂੰ ਪਤਾ ਹੈ ਤੇ ਛੜਾ ਕੇ ਹੀ ਹਟਾਂਗੇ ਸੋ ਮੇਰੀ ਸਾਰੇ ਪਟਿਆਲਾ ਜ਼ਿਲ੍ਹਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਸਾਰਿਆਂ ਚਾਹੇ ਕੋਈ ਪੋਲੀਟੀਕਲ ਪਾਰਟੀ ਹੈ ਚਾਹੇ ਕੋਈ ਸੋਸ਼ਲ ਆਰਗੇਨਾਈਜੇਸ਼ਨ ਹੈ ਚਾਹੇ ਕੋਈ ਐਨਜੀਓ ਹੈ ਮੈਂ ਸਮਝਦਾ ਕਿ ਹਰ ਘਰ ਹੈ ਜਿਹੜਾ ਇਸ ਮੁਹਿੰਮ ਦੇ ਨਾਲ ਜੁੜੇ ਜਿਹੜਾ ਕੋਈ ਸਮਗਲਰ ਹੈ ਜਿਹੜਾ ਕੋਈ ਤਸਕਰ ਹੈ ਉਹਦੀ ਇਨਫੋਰਮੇਸ਼ਨ ਤੁਸੀਂ ਆਪਦੇ ਲੋਕਲ ਐਸਐਚਓਜ਼ ਨੂੰ ਦੋ ਸਾਡੇ ਪੋਲੀਟੀਕਲ ਰਿਪ੍ਰੈਜ਼ੈਂਟੇਟਿਵ ਨੂੰ ਐਮਐਲਏ ਨੂੰ ਦੋ ਉਹਨਾਂ ਨੂੰ ਫੜ ਕੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਜੇਲ੍ਹਾਂ ਸੁਟਿਆ ਜਾਊਗਾ ਤੇ ਜਿਹੜੇ ਕੋਈ ਐਡਿਕਟ ਨੇ ਜਿਹੜੇ ਕੋਈ ਵਿਚਾਰੇ ਇਸ ਨਸ਼ੇ ਦੀ ਬਿਮਾਰੀ ਤੋਂ ਗ੍ਰਸਤ ਨੇ ਉਹਨਾਂ ਨੂੰ ਸਰਕਾਰ ਬੁੱਕਲ ਚਲਾਊਗੀ ਸੰਭਾਲੂਗੀ ਤੇ ਉਹਨਾਂ ਦਾ ਇਲਾਜ ਹੈ ਜਿਹੜਾ ਉਹ ਕਰਾਇਆ ਜਾਊਗਾ ਸੋ ਅੱਜ ਇਹ ਬਹੁਤ ਵਧੀਆ ਮਾਹੌਲ ਦੇ ਵਿੱਚ ਮੀਟਿੰਗ ਹੋਈ ਹੈ ਔਰ ਸਖਤ ਹਦਾਇਤਾਂ ਬੜੇ ਕਲੀਅਰ ਨਿਰਦੇਸ਼ ਨੇ ਜਿਹੜੇ ਉਹ ਪੁਲਿਸ ਔਰ ਸਿਵਲ ਐਡਮਿਨਿਸਟ੍ਰੇਸ਼ਨ ਨੂੰ ਅਸੀਂ ਸਾਰਿਆਂ ਨੇ ਦਿੱਤੇ ਨੇ ਕਿ ਇਹਦੇ ਵਿੱਚ ਕੋਈ ਲਿਹਾਜ਼ ਨਹੀਂ ਹੋਣੀ ਚਾਹੀਦੀ ਔਰ ਜਿਹੜੇ ਸਮੱਗਲਰਸ ਨੇ ਉਹਨਾਂ ਨੂੰ ਉਹਦੇ ਉੱਪਰ ਸਖਤ ਸਖਤ ਕਾਰਵਾਈ ਜਿਹੜੀ ਉਹ ਹੋਵੇ ਥੋੜਾ ਸਾਬ ਪੰਜਾਬ ਪੋਰਟਲ ਇਹ ਹੈਗੇ ਇਧਰੋਂ ਵੀ ਬਾਰਡਰ ਤੋਂ ਅਧਲਾ ਪਾਸੇ ਹੋਵੇ ਕੋਈ ਸਪੈਸ਼ਲ ਬਾਰਡਰ ਦੇ ਉੱਪਰ ਚੈਕਿੰਗ ਕਿਉਂਕਿ ਬਾਰਡਰ ਤੋਂ ਹੀ ਜ਼ਿਆਦਾ ਬਾਅਦ ਨਸ਼ਾ ਦਾ ਸਮਾਨ ਆਉਂਦਾ ਹੈ ਕੋਈ ਸਪੈਸ਼ਲ ਕੋਈ ਬਾਰਡਰਾਂ ਦੇ ਉੱਪਰ ਚੈਕਿੰਗ ਜਾਂ ਕੋਈ ਸਪੈਸ਼ਲ ਫੋਰਸਾਂ ਤਿਆਰ ਕੀਤੀ ਜਾਂਦੀ ਹੈ ਦੇਖੋ ਇਹ ਇੱਕ ਚੈਲੰਜ ਜ਼ਰੂਰ ਹੁੰਦਾ ਚਾਹੇ ਇੰਟਰਨੈਸ਼ਨਲ ਬਾਰਡਰ ਹੋਵੇ ਤੇ ਚਾਹੇ ਸਟੇਟ ਦਾ ਬਾਰਡਰ ਹੋਵੇ